ਅੱਜ ਮੇਰੇ ਸਵਰਗਵਾਸ ਪਿਤਾ ਜੀ ਸਰਦਾਰ ਰਤਿੰਦਰ ਸਿੰਘ ਜੀ ਨੀਲ ਸਾਈਆਂ ਵਾਲਾ, ਉਹਨਾਂ ਦਾ ਜਨਮ ਦਿਨ ਹੈ ਤੇ ਜੂਨ 'ਚ ਉਹ ਚਲੇ ਗਏ ਸੀ ਛੱਡ ਕੇ ਸਾਨੂੰ, ਤੇ ਉਹਨਾਂ ਦੀ ਯਾਦ ਵਿੱਚ ਅਸੀਂ ਇੱਥੇ ਕਮੇਟੀ ਮੈਂਬਰਸ ਨਾਲ ਗੱਲ ਕੀਤੀ ਸੀਗੀ। ਇੱਥੇ ਬਹੁਤ ਜ਼ਿਆਦਾ ਲੋੜ ਸੀਗੀ ਇੱਕ Palki Sahib ਦੀ, ਬੱਸ ਦੀ, ਜਿਹਨੂੰ ਆਪਾਂ ਨਗਰ ਕੀਰਤਨ ਲਈ ਵਰਤੀ ਜਾਂਦੀ ਹੈ ਤੇ ਮਹਾਰਾਜ ਦੇ ਸਰੂਪ ਕਿਤੇ ਲੈ ਕੇ ਜਾਣੇ ਆ, ਕਿਤੋਂ ਲੈ ਕੇ ਆਉਣੇ ਆ। ਤੇ ਜਾਮਨੀ ਸਾਹਿਬ ਇੱਥੇ ਕਮੇਟੀ ਨੂੰ ਪ੍ਰੋਬਲਮ ਆਉਂਦੀ ਸੀ ਕਿਉਂਕਿ ਹੋਰ ਸਥਾਨਾਂ ਤੋਂ ਅਹ, Palki Sahib ਜਿਹੜੀ ਹੈ ਉਹ ਅਰੇਂਜ ਕਰਨੀ ਪੈਂਦੀ ਸੀ। ਤੇ ਮਹਾਰਾਜ ਦੇ ਚਰਨਾਂ 'ਚ ਅੱਜ ਨਤਮਸਤਕ ਹੋਏ ਹਾਂ ਤੇ ਬਹੁਤ ਖੁਸ਼ ਖੁਸ਼ਕਿਸਮਤ ਕਿਸਮਤ ਸਮਝਦੇ ਹਾਂ ਆਪਦੇ ਆਪ ਨੂੰ ਜਿਹੜਾ ਇਹ ਸੇਵਾ ਸਾਨੂੰ ਮਿਲੀ, ਤੇ ਮਹਾਰਾਜ ਦੇ ਚਰਨਾਂ 'ਚ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਅੱਜ ਅਸੀਂ ਇਹ ਸਮਰ- ਸਮਰਪਿਤ ਕਰਕੇ ਚੱਲੇ ਹਾਂ।
ਸਰ, ਕਿੰਨੀ ਲਾਗਤ ਦੀ ਹੈ ਜੀ?
ਹਾਂਜੀ,
ਕਿੰਨੀ ਲਾਗਤ ਹੈ ਸਰ ਪਾਲਕੀ?
ਤਕਰੀਬਨ ਕੁਛ ਪੱਚੀ ਕੁ ਦੇ ਪੱਚੀ ਕੁ ਲੱਖ ਦੇ ਨੇੜੇ ਤੇੜੇ ਲੱਗੇ।
ਦੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਮਹਿੰਦਰ ਸਿੰਘ ਜੀ ਸਾਈਆਂ ਵਾਲੇ ਸਾਹਿਬ, ਉਹਨਾਂ ਦੇ ਬੇਟੇ ਸਰਦਾਰ ਰਤਿੰਦਰ ਸਿੰਘ ਜੀ ਸਾਈਆਂ ਵਾਲਾ ਸਾਹਿਬ, ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਬੇਟੇ ਆਸ਼ੀਸ਼ ਪ੍ਰਤਾਪ ਸਿੰਘ ਜੀ ਨੇ ਆਪਣੇ ਪਿਤਾ ਦੀ ਯਾਦ ਵਿੱਚ ਉਹਨਾਂ ਦੇ ਅੱਜ ਜਨਮ ਦਿਨ ਤੇ, ਸਰਦਾਰ ਰਤਿੰਦਰ ਸਿੰਘ ਜੀ ਨੀਲ ਸਾਈਆਂ ਵਾਲੇ ਦੇ ਜਨਮ ਦਿਨ ਤੇ ਗੁਰਦੁਆਰਾ ਸਾਹਿਬ ਨੂੰ ਇੱਕ ਵਧੀਆ ਬੱਸ Palki Sahib ਭੇਟ ਕੀਤੀ ਹੈ। ਅਸੀਂ ਸਮੁੱਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਸਮੂਹ ਸਟਾਫ ਵੱਲੋਂ, ਪ੍ਰਧਾਨ ਜੀ ਵੱਲੋਂ, ਧਾਮੀ ਸਾਹਿਬ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਗੁਰੂ ਦੀ ਬੜੀ ਕਿਰਪਾ ਹੋਈ ਹੈ, ਇਸ ਸਥਾਨ ਨੂੰ ਬਹੁਤ ਜ਼ਿਆਦਾ ਹੀ ਇਹ ਪਿਆਰ ਕਰਦੇ ਆ ਤੇ ਇਹਨਾਂ ਨੇ ਬੱਸ ਭੇਟ ਕੀਤੀ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਇਸੇ ਤਰ੍ਹਾਂ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕੀ ਨਾਂ ਤੁਹਾਡਾ ਜੀ?
ਅੱਜ ਮੇਰੇ ਸਵਰਗਵਾਸ ਪਿਤਾ ਜੀ ਸਰਦਾਰ ਰਤਿੰਦਰ ਸਿੰਘ ਜੀ ਨੀਲ ਸਾਈਆਂ ਵਾਲਾ, ਉਹਨਾਂ ਦਾ ਜਨਮ ਦਿਨ ਹੈ ਤੇ ਜੂਨ 'ਚ ਉਹ ਚਲੇ ਗਏ ਸੀ ਛੱਡ ਕੇ ਸਾਨੂੰ, ਤੇ ਉਹਨਾਂ ਦੀ ਯਾਦ ਵਿੱਚ ਅਸੀਂ ਇੱਥੇ ਕਮੇਟੀ ਮੈਂਬਰਸ ਨਾਲ ਗੱਲ ਕੀਤੀ ਸੀਗੀ। ਇੱਥੇ ਬਹੁਤ ਜ਼ਿਆਦਾ ਲੋੜ ਸੀਗੀ ਇੱਕ Palki Sahib ਦੀ, ਬੱਸ ਦੀ, ਜਿਹਨੂੰ ਆਪਾਂ ਨਗਰ ਕੀਰਤਨ ਲਈ ਵਰਤੀ ਜਾਂਦੀ ਹੈ ਤੇ ਮਹਾਰਾਜ ਦੇ ਸਰੂਪ ਕਿਤੇ ਲੈ ਕੇ ਜਾਣੇ ਆ, ਕਿਤੋਂ ਲੈ ਕੇ ਆਉਣੇ ਆ। ਤੇ ਜਾਮਨੀ ਸਾਹਿਬ ਇੱਥੇ ਕਮੇਟੀ ਨੂੰ ਪ੍ਰੋਬਲਮ ਆਉਂਦੀ ਸੀ ਕਿਉਂਕਿ ਹੋਰ ਸਥਾਨਾਂ ਤੋਂ ਅਹ, Palki Sahib ਜਿਹੜੀ ਹੈ ਉਹ ਅਰੇਂਜ ਕਰਨੀ ਪੈਂਦੀ ਸੀ। ਤੇ ਮਹਾਰਾਜ ਦੇ ਚਰਨਾਂ 'ਚ ਅੱਜ ਨਤਮਸਤਕ ਹੋਏ ਹਾਂ ਤੇ ਬਹੁਤ ਖੁਸ਼ ਖੁਸ਼ਕਿਸਮਤ ਕਿਸਮਤ ਸਮਝਦੇ ਹਾਂ ਆਪਦੇ ਆਪ ਨੂੰ ਜਿਹੜਾ ਇਹ ਸੇਵਾ ਸਾਨੂੰ ਮਿਲੀ, ਤੇ ਮਹਾਰਾਜ ਦੇ ਚਰਨਾਂ 'ਚ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਅੱਜ ਅਸੀਂ ਇਹ ਸਮਰ- ਸਮਰਪਿਤ ਕਰਕੇ ਚੱਲੇ ਹਾਂ।
ਸਰ, ਕਿੰਨੀ ਲਾਗਤ ਦੀ ਹੈ ਜੀ?
ਹਾਂਜੀ,
ਕਿੰਨੀ ਲਾਗਤ ਹੈ ਸਰ ਪਾਲਕੀ?
ਤਕਰੀਬਨ ਕੁਛ ਪੱਚੀ ਕੁ ਦੇ ਪੱਚੀ ਕੁ ਲੱਖ ਦੇ ਨੇੜੇ ਤੇੜੇ ਲੱਗੇ।
ਦੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਮਹਿੰਦਰ ਸਿੰਘ ਜੀ ਸਾਈਆਂ ਵਾਲੇ ਸਾਹਿਬ, ਉਹਨਾਂ ਦੇ ਬੇਟੇ ਸਰਦਾਰ ਰਤਿੰਦਰ ਸਿੰਘ ਜੀ ਸਾਈਆਂ ਵਾਲਾ ਸਾਹਿਬ, ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਬੇਟੇ ਆਸ਼ੀਸ਼ ਪ੍ਰਤਾਪ ਸਿੰਘ ਜੀ ਨੇ ਆਪਣੇ ਪਿਤਾ ਦੀ ਯਾਦ ਵਿੱਚ ਉਹਨਾਂ ਦੇ ਅੱਜ ਜਨਮ ਦਿਨ ਤੇ, ਸਰਦਾਰ ਰਤਿੰਦਰ ਸਿੰਘ ਜੀ ਨੀਲ ਸਾਈਆਂ ਵਾਲੇ ਦੇ ਜਨਮ ਦਿਨ ਤੇ ਗੁਰਦੁਆਰਾ ਸਾਹਿਬ ਨੂੰ ਇੱਕ ਵਧੀਆ ਬੱਸ Palki Sahib ਭੇਟ ਕੀਤੀ ਹੈ। ਅਸੀਂ ਸਮੁੱਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਸਮੂਹ ਸਟਾਫ ਵੱਲੋਂ, ਪ੍ਰਧਾਨ ਜੀ ਵੱਲੋਂ, ਧਾਮੀ ਸਾਹਿਬ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਗੁਰੂ ਦੀ ਬੜੀ ਕਿਰਪਾ ਹੋਈ ਹੈ, ਇਸ ਸਥਾਨ ਨੂੰ ਬਹੁਤ ਜ਼ਿਆਦਾ ਹੀ ਇਹ ਪਿਆਰ ਕਰਦੇ ਆ ਤੇ ਇਹਨਾਂ ਨੇ ਬੱਸ ਭੇਟ ਕੀਤੀ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕੀ ਨਾਂ ਤੁਹਾਡਾ ਜੀ?